ਵਾਹਿਗੁਰੂ। ਲਓ ਜੀ, ਸਾਗ ਬਣ ਗਿਆ ਤੇ ਹੁਣ ਪਾ ਲਈ ਅੱਲਣ। ਤੇ ਵਾਹਿਗੁਰੂ ਵਾਹਿਗੁਰੂ। ਤੇ ਦੋ ਵਜੇ ਦਾ ਹੋ ਗਿਆ ਟਾਈਮ, ਸਵੇਰ ਦਾ ਅੱਠ ਵਜੇ ਦਾ ਰੱਖਿਆ ਸੀਗਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਦਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ? ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਤਰੀਕ ਹੋ ਗਈ ਆ ਸਤਾਈ, ਦਿਨ ਹੋ ਗਿਆ ਸ਼ਨੀਵਾਰ ਤੇ ਟਾਈਮ ਹੋ ਗਿਆ ਸਾਢੇ ਕੁ ਸੱਤ ਦਾ। ਤੇ ਆਪਾਂ ਅੱਗ ਬਾਲ ਲਈ ਆ ਤੇ ਪਹਿਲਾਂ ਰੱਖਿਆ ਦੁੱਧ, ਫਿਰ ਬਣਾਉਣੀ ਚਾਹ, ਫਿਰ ਸਟਾਰਟ ਕਰਾਂਗੇ ਬਾਕੀ ਸਾਗ ਦਾ ਪ੍ਰੋਗਰਾਮ ਹੈ ਨਾ। ਤੇ ਆ ਦੇਖੋ ਧੁੰਦ ਕਿੰਨੀ ਅੱਜ, ਆਲੇ ਦੁਆਲੇ ਕੁਛ ਨਹੀਂ ਦਿਸਣ ਡਿਆ, ਬਹੁਤ ਧੁੰਦ ਆ ਅੱਜ। ਤੇ ਵਿਚਾਰੇ ਪੰਛੀ ਵੀ ਬੈਠੇ ਧੁੰਦ ਦੇ ਮਾਰੇ, ਠੰਡ ਦੇ ਮਾਰੇ ਬੈਠੇ ਆ ਤੇ ਇਹਨਾਂ ਨੂੰ ਠੰਡ ਲੱਗਦੀ ਆ। ਤੇ ਸਾਗ ਦਾ ਆਪਾਂ ਰਾਤ ਪ੍ਰੋਗਰਾਮ ਹਾਂ ਪੂਰਾ ਕਰ ਲਿਆ ਸੀਗਾ, ਆ ਦੇਖੋ। ਤੇ ਹੁਣ ਮੈਂ ਇਹਨੂੰ ਧੋ ਲਿਆ, ਵਿੱਚੇ ਪਾਲਕ ਧੋ ਲਈ ਆ ਤੇ ਹੁਣ ਇਹਨੂੰ ਮੈਂ ਕੱਟਣਾ ਆ। ਤਾਂ ਆਹ ਰੱਖ ਲਈ ਆਪਾਂ ਮਸ਼ੀਨ। ਆਹ ਦੇਖੋ, ਟੱਬ 'ਚ ਮੈਂ ਹੁਣ ਇਹਨੂੰ ਕੱਟ ਲੈਣਾ ਆ ਤੇ ਕੱਟ ਕੇ ਤਾਂ ਫਿਰ ਤੇ ਫਿਰ ਇਹਨੂੰ ਪਤੀਲੇ 'ਚ ਪਾਉਂਦੇ ਹਾਂ। ਤੇ ਪਾਣੀ ਰੱਖਤਾ ਮੈਂ, ਚੱਲ ਗਰਮ ਹੋ ਜਾਵੇ। ਤੇ ਦੇਖੋ ਇਹ ਧੁੰਦ ਬਹੁਤ ਜ਼ਿਆਦਾ ਸਵੇਰੇ ਸਵੇਰੇ ਨਾ ਹੈਗੀ ਆ ਤੇ ਧੁੰਦ ਵਿੱਚ ਕੰਮ ਕਾਰ ਚਲੋ ਖੈਰ ਕਰਨੇ ਪੈਣੇ ਆ। ਕੱਲ੍ਹ ਅਠਾਈ ਦਸੰਬਰ ਤੇ ਅੱਜ ਛੋਟੇ ਸਾਹਿਬਜ਼ਾਦਾ ਸ਼ਹੀਦੀ ਦਿਨ ਹੈ ਨਾ ਅੱਜ।
ਹੂੰ।
ਅੱਜ ਹਾਂ ਚੱਲਦੇ ਪਏ, ਅੱਜ ਦੇ ਦਿਨ ਸ਼ਹੀਦ ਕੀਤੇ ਨਾ।
ਇਹ ਤਾਂ ਚੱਲਦੇ ਪਏ ਆ। ਅੱਜ ਨਹੀਂ, ਕੱਲ੍ਹ ਹੋਏ।
ਹਾਂ, ਤੇ ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਜੀ, ਹੁਣ ਕੱਟ ਕਟਾਈਏ ਕਰ ਲਈਏ ਤਾਂ ਹੁਣ। ਹਾਂਜੀ, ਇੱਥੇ ਮੈਂ ਲੱਗ ਗਈ ਹਾਂ ਸਾਗ ਕੱਟਣ। ਸਾਗ ਮੈਂ ਧੋ ਕੇ ਰੱਖ ਲਿਆ ਸੀਗਾ ਤਾਂ ਹੁਣ ਨੱਚੜ ਗਿਆ ਪਾਣੀ ਵਿੱਚੋਂ ਉਹਦੀ ਉਹ, ਤਾਂ ਹੁਣ ਮਸ਼ੀਨ ਨਾਲ ਮੈਂ ਕੱਟ ਲੈਣਾ। ਪਾਣੀ ਰੱਖ ਲਿਆ ਗਰਮ। ਅਤੇ ਇਹ ਬਲੌਗ ਹੈਗਾ ਪਰਸੋਂ ਦਾ, ਐਡਿਟ ਕਰਨ ਨੂੰ ਮਨ ਨਹੀਂ ਕਰਦਾ, ਠੰਡ ਬਹੁਤ ਜ਼ਿਆਦਾ ਆ, ਇਸ ਕਰਕੇ ਤੁਹਾਨੂੰ ਪੈਂਡਿੰਗ ਹੋਈ ਬਲੌਗ ਬਸ ਉਹ ਹੁਣ ਮੈਂ ਅਪਲੋਡ ਕਰਿਆ ਕਰੂੰਗੀ ਹੌਲੀ ਹੌਲੀ, ਕਿਉਂ ਠੰਡ ਜ਼ਿਆਦਾ। ਅਤੇ ਇਹ ਹੈਗਾ ਪ੍ਰੋਗਰਾਮ ਜੀ ਪਰਸੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਅੰਦਰ ਅਤੇ ਸ਼ਾਮ ਨੂੰ ਸੁਖਮਨੀ ਸਾਹਿਬ ਦਾ ਪਾਠ ਗੁਰਦੁਆਰਾ ਸਾਹਿਬ, ਅਤੇ ਉਹ ਤੋਂ ਬਾਅਦ ਫਿਰ ਰਹਿਰਾਸ ਅਤੇ ਰਹਿਰਾਸ ਤੋਂ ਬਾਅਦ ਫਿਰ ਕੀਰਤਨ ਅਤੇ ਫਿਰ ਰਾਤ ਦਾ ਦੀਵਾਨ ਹੁੰਦਾ। ਹਰ ਸਾਲ ਸਾਲਾਨਾ ਪ੍ਰੋਗਰਾਮ ਹੁੰਦਾ ਇਹ। ਅਤੇ ਫਿਰ ਦੁੱਧ ਵੀ ਛਕਾਇਆ ਜਾਂਦਾ, ਮੋਤੀ ਰਾਮ ਮਹਿਰੇ ਦੀ ਯਾਦ ਆਉਂਦੀ ਆ ਔਰ ਸਦਾ ਹੀ ਰਹਿਣਗੇ ਨਾਂ ਇਹਨਾਂ ਦੇ, ਅਮਰ ਰਹਿਣਗੇ। ਅਤੇ ਆਪਾਂ ਬਣਾ ਲੈਣਾ ਸਾਗ ਅੱਜ, ਰੱਖ ਲੈਣਾ ਬਣਾ ਕੇ, ਅਤੇ ਕੱਲ੍ਹ ਦੀ ਤਿਆਰੀ ਅੱਜ ਹੀ ਕਰ ਲੈਣੀ ਆ। ਅਤੇ ਸਾਗ ਬਣਿਆ ਹੋ ਤਾਂ ਕੋਈ ਮੁਸ਼ਕਿਲ ਨਹੀਂ ਹੁੰਦੀ, ਕਿਤੇ ਜਾਣਾ ਆਉਣਾ ਹੋਵੇ ਤਾਂ ਕੋਈ ਚੱਕਰ ਨਹੀਂ ਹੈਗਾ। ਅਤੇ ਮਸ਼ੀਨ ਨਾਲ ਬਿਲਕੁਲ ਕੱਟਿਆ ਜਾਂਦਾ ਆ। ਅਤੇ ਇੱਥੇ ਮੇਰੇ ਹਵੇਲੀ ਸਾਰਾ ਕੁਛ ਜਾਣੀ ਮੰਜੀ ਮੰਜੀ ਇੱਥੇ ਲੈਂਦੀ ਸੀਗੀ। ਚਲੋ ਮੈਂ ਲਾਗੇ ਹੈਗਾ ਆ ਅਤੇ ਚੁੱਲ੍ਹਾ ਅਤੇ ਨਾਲ ਹੀ ਕੱਟ ਵੱਢ ਕੇ ਪਤੀਲੇ 'ਚ ਪਾ ਦਾਂਗੇ। ਅਤੇ ਜਦੋਂ ਇੱਕ ਵਾਰੀ ਕੰਮ ਕਰਨ ਲੱਗ ਜਾਓ ਨਾ, ਫਿਰ ਠੰਡ ਨਹੀਂ ਲੱਗਦੀ ਹੈਗੀ। ਜੇ ਆਪਾਂ ਜਿੰਨਾ ਚਿਰ ਨਹੀਂ ਕੋਈ ਕੰਮ ਕਾਰ ਕਰਦੇ, ਆਪਾਂ ਨੂੰ ਫਿਰ ਠੰਡ ਲੱਗਦੀ ਆ। ਅਤੇ ਇਸ ਕਰਕੇ ਠੰਡ ਨੂੰ ਪਰੇ ਲਾ ਕੇ ਆਪਣੇ ਕੰਮ ਕਾਰ ਕਰਨੇ ਪੈਂਦੇ ਆ, ਹੈ ਨਾ। ਅਤੇ ਰੋਟੀ ਖਾਣ ਵਾਸਤੇ ਤਾਂ ਆਪਾਂ ਨੂੰ ਹੱਥ ਹਿਲਾਉਣਾ ਪੈਂਦਾ ਤਾਂ ਫਿਰ ਹੀ ਰੋਟੀ ਬਣਦੀ ਹੈ ਨਾ। ਅਤੇ ਬਾਕੀ ਇਹ ਧੁੰਦਾਂ ਬਹੁਤ ਪੈਂਦੀਆਂ ਅਤੇ ਆਪਣਾ ਖਿਆਲ ਰੱਖਿਆ ਕਰੋ ਸਾਰੇ ਜਾਣੇ, ਹੈ ਨਾ। ਅਤੇ ਬਾਕੀ ਵਾਹਿਗੁਰੂ ਮਿਹਰ ਕਰੇ, ਹੈ ਨਾ। ਅਤੇ ਮੈਂ ਲੱਗੀ ਹਾਂ ਮਸ਼ੀਨ ਨਾਲ ਸਾਗ ਕੱਟਣ, ਬਿਲਕੁਲ ਜਲਦੀ ਕੱਟੇ ਜਾਣਾ। ਲਓ ਜੀ, ਗਿਆਰਾਂ ਦਾ ਹੋ ਗਿਆ ਟਾਈਮ ਅਤੇ ਧੁੰਦ ਥੋੜ੍ਹੀ ਬਹੁਤੀ ਚੱਕ ਹੋਈ ਆ ਅਤੇ ਧੁੰਦ ਅੱਜ ਸਵੇਰ ਦੀ ਇੱਦਾਂ ਹੀ ਆ। ਅਤੇ ਸਾਗ ਆਪਣਾ ਤਕਰੀਬਨ ਅੱਧਾ ਕੁ ਬਣ ਚੁੱਕਾ ਆ ਅਤੇ ਅੱਗ ਉਸ ਲਈ ਇੱਕ ਮਿੰਟ ਨਹੀਂ ਬੰਦ ਹੋਈ ਹੈਗੀ ਅਤੇ ਅੱਗ ਬਾਲੀ ਜਾਂਦੇ ਆ।
ਨਾ ਬਲ ਬੰਦ ਹੋ ਦਿੱਤੀ ਡਾਕਟਰ ਸਾਹਿਬ ਨੇ, ਬੋਲਦੇ ਨਾ।
ਅਤੇ ਮੈਂ ਰੋਟੀ ਪਾਣੀ ਉੱਧਰ ਬਣਾ ਕੇ ਆਈ, ਬੱਚਿਆਂ ਨੂੰ ਫੜਾ ਕੇ, ਆਪ ਵੀ ਖਾ ਕੇ ਅਤੇ ਡਾਕਟਰ ਸਾਹਿਬ ਨੂੰ ਵੀ, ਅਤੇ ਉਹਨਾਂ ਨੂੰ ਮੈਂ ਕਿਹਾ ਨਾਲੇ ਅੱਗ ਸੇਕੋ, ਨਾਲੇ ਤੁਸੀਂ ਅੱਗ ਬਾਲੋ।
ਅੱਗ ਸਵੇਰ ਦੀ ਇਸੇ ਦੇ ਇਸੇ ਰਫਤਾਰ ਤੇ ਆ।
ਮੇਰੇ ਖਿਆਲ ਅੱਠ ਵਜੇ ਅੱਗ ਬਾਲ ਲਈ ਨਾ ਆਪਾਂ,
ਹਾਂ, ਸਾਢੇ ਸੱਤ।
ਸਾਢੇ ਸੱਤ ਵਜੇ ਜਾਣੀ।
ਅੱਗ ਸਵੇਰ ਦੀ ਇਸੇ ਰਫਤਾਰ ਤੇ, ਇੱਕ ਵੀ ਰਫਤਾਰ ਸਲੋ ਨਹੀਂ ਹੋਣ ਦਿੱਤੀ ਇਹਦੀ, ਬਸ
ਸਾਗ ਵੀ ਤਾਂਹੀਓ ਬਣਦਾ।
ਰਫਤਾਰ ਹੀ ਰੱਖੀ ਆ ਸਵੇਰ ਦੀ ਇਹਦੀ। ਉਹਨੂੰ ਕੀ ਯਾਦ ਕਰੇਗੀ।
ਅਤੇ ਸਾਗ ਦਾ ਕੱਲ੍ਹ ਦਾ ਪ੍ਰਬੰਧ ਆਪਾਂ ਕਰ ਲਿਆ ਅੱਜ, ਅਤੇ ਕੱਲ੍ਹ ਜਾਵਾਂਗੇ ਅਤੇ ਜਾਣ ਦਾ ਪ੍ਰਬੰਧ ਕੀਤਾ, ਦੱਸਾਂਗੇ ਤੁਹਾਨੂੰ ਕਿੱਥੇ ਗਏ ਸੀ। ਤੁਸੀਂ ਗੈਸ ਲਾਇਆ ਹੋਇਆ ਅਸੀਂ ਕਿੱਥੇ ਗਏ ਕੱਲ੍ਹ। ਤੇ ਫਿਰ ਸਾਗ ਬਣਿਆ ਹੋਵੇ ਤਾਂ ਕੋਈ ਮੁਸ਼ਕਿਲ ਨਹੀਂ ਹੁੰਦੀ ਹੈਗੀ ਨਾ। ਆ ਕੇ ਤੜਕਾ ਲਾ ਕੇ ਫਟਾਫਟ ਬਣਾ ਬਣ ਕੇ ਜੀ, ਤੜਕਾ ਲਾ ਕੇ ਰੋਟੀ ਖਾ ਹੋ ਜਾਂਦੀ ਨਾ। ਅਤੇ ਜਿਹੜਾ ਸਾਗ ਹੁੰਦਾ ਇਹ ਸਿਆਲ ਦਾ ਕਹਿੰਦੇ ਬੰਨ ਹੁੰਦਾ ਇਹ।
ਜਦੋਂ ਬੰਦੇ ਬੰਨ ਪਾਉਂਦੇ ਜਾ ਕੇ ਅੰਦਰ, ਇਹ ਕਈ ਬੰਦੇ ਬੰਨ ਪਾਉਂਦਾ ਹੈ ਸਾਗ, ਇੱਡੀ ਵੀ ਗੱਲ ਹੈ ਨਹੀਂ ਕੋਈ, ਸਿਆਲ ਦਾ ਬੰਦ ਨਹੀਂ ਹੁੰਦਾ।
ਨਹੀਂ ਨਹੀਂ, ਸਿਆਲ ਦਾ ਬੰਨ ਹੁੰਦਾ ਨਾ, ਸਿਆਣੀ ਸਿਆਣੀ ਬੀਬੀਆਂ ਕਹਿੰਦੀਆਂ ਹੁੰਦੀਆਂ ਵੀ ਜੇ ਇਹ ਹੋਵੇ ਸਾਰਾ ਕੁਛ ਹੀ ਆ ਨਾ। ਤੇ
ਜਿਹੜਾ ਸਵੇਰ ਦੇ ਬੰਦੇ ਬੰਨੇ ਆ ਇਹਨੇ।
ਵਧੀਆ ਸਮਾਂ ਅੱਗ ਸੇਕੀ ਸੇਕੀ ਜਾਂਦੇ, ਨਾਲ ਧੁੱਪ। ਮੇਰੇ ਖਿਆਲ ਲੇਟ ਹੀ ਚੜੂ ਅੱਜ ਧੁੱਪ, ਹਨਾ।
ਮੈਂ ਸਵੇਰ ਦੀ ਅੱਗ ਨਾ ਇੱਕ ਮਿੰਟ ਨਹੀਂ ਬੁਝਣ ਦਿੱਤੀ, ਬਸ ਇਸੇ ਰਫਤਾਰ ਤੇ ਅੱਗ ਆ। ਆਹ ਭਾਵੇਂ ਧੂੰਏਂ ਦਾ ਰੰਗ ਕਾਲਾ ਹੋ ਗਿਆ ਹੋਰ, ਪਰ ਮੈਂ ਅੱਗ ਨਹੀਂ ਬੁਝਣ ਦਿੱਤੀ। ਇਹਦੀ ਨਾ ਰਫਤਾਰ ਵੀ ਅੱਗ ਦੀ ਘੱਟ ਨਹੀਂ ਹੋਣ ਦਿੱਤੀ, ਇਸੇ ਤਰ੍ਹਾਂ ਰਫਤਾਰ ਵਧਾਈ ਹੈ ਇਹਦੀ। ਜਦੋਂ ਮਾੜਾ ਬਾਲਣ ਘੱਟ ਲੱਗਦਾ ਫਿਰ ਉਹ ਧੱਕ ਦੇਈਦਾ ਹੋਰ, ਜਦੋਂ ਮਾੜਾ ਕੋਈ ਦੇਖਿਆ ਮੋਸ਼ਾ ਬਲ ਗਿਆ, ਇੱਕ ਮੋਸ਼ਾ ਉਹ ਲੱਕ ਦੇਈਦਾ ਆ।
ਇਹ ਬਾਲਣ ਬਣਦਾ ਇਸੇ ਸਾਗ ਬਣਦਾ ਇਸੇ ਤਰ੍ਹਾਂ।
ਜਿੱਦਾਂ ਕਹਿ ਦੋ ਕਿ ਸਵੇਰ ਦਾ ਬਸ ਡਿਊਟੀ ਇਸੇ ਕੰਮ ਤੇ ਹੀ ਆ, ਅੱਗ ਸਲੋ ਨਹੀਂ ਹੋਣ ਦੇਣੀ, ਆਹ ਭਾਵੇਂ ਸਲੋ ਹੋ ਜਾਵਾਂ।
ਅੱਗ ਨਹੀਂ ਬੁਝੇ।
ਸਵੇਰ ਦਾ ਇੱਕ ਮੋਸ਼ਾ ਬਾਲ ਚੁੱਕੇ ਆ ਸਾਢੇ ਤਿੰਨ ਫੁੱਟ ਦਾ ਤੇ ਫੁੱਟ ਦੀ ਗੋਲਾਈ ਦਾ, ਤੇ ਦੂਜਾ ਵੀ ਰੱਖ ਦਿੱਤਾ ਆ, ਇਹ ਵੀ ਬਲ ਜਾਣਾ ਆ।
ਭੈਣੋ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਇੰਨਾ ਸਾਗ ਖਾਂਦੇ ਆ ਜਿੰਨਾ ਅਸੀਂ ਖਾਂਦੇ ਆ।
ਅਸੀਂ ਖਾਂਦੇ ਘੱਟ ਆ, ਵੰਡਦੇ ਜ਼ਿਆਦਾ ਆ।
ਜਿਹੜੇ ਕਰਮਾਂ ਦਾ ਖਾਈ ਜਾਂਦੇ ਆ,
ਅਸੀਂ ਬਣਾ ਲੈਂਦੇ ਆ ਤੇ ਵੰਡੀ ਦਾ ਜ਼ਿਆਦਾ ਆ, ਖਾਈ ਦਾ ਘੱਟ ਆ। ਕਦੀ ਕਿਸੇ ਰਿਸ਼ਤੇਦਾਰ ਨੂੰ, ਕਦੀ ਕਿਸੇ ਰਿਸ਼ਤੇਦਾਰ ਨੂੰ।
ਪਰ
दाने दाने पे लिखा है खाने खाने वाले का नाम, पत्ते पत्ते पे लिखा है खाने खाने वाले का नाम, ਗੰਦਲ ਗੰਦਲ पे लिखा है खाने खाने वाले का नाम।
ਜਿਹਦੇ ਕਰਮਾਂ ਦਾ ਖਾਈ ਜਾਂਦੇ ਆ।
ਠੀਕ ਹੈ ਨਾ? ਇਸ ਕਰਕੇ ਜਿਹਨੇ ਖਾਣਾ ਖਾ ਹੀ ਜਾਣਾ ਆ, ਜਿਹਦੇ ਕਰਮਾਂ 'ਚ ਹੈਗਾ ਆ।
ਦੇਖੋ ਜੀ, ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਹਨਾ। ਤੇ ਇਹ ਲਿਖਿਆ ਹੋਵੇ ਉਹ ਉਹਦਾ ਉਹਦਾ ਨਾਂ ਲਿਖਿਆ, ਉਹਨੇ ਖਾਣਾ ਹੀ ਖਾਣਾ ਨਾ।
ਹੁਣ ਕਿਸੇ ਦਾ ਖਾਂਦਾ, ਹਰ ਕੋਈ ਆਪਣੀ ਕਿਸਮਤ ਦਾ ਖਾਂਦਾ।
ਤੇ ਸਰ ਜਿਹਦੇ ਕਰਮਾਂ ਦਾ ਕੋਈ ਖਾ ਜਾਂਦਾ, ਕੋਈ ਕਿਸੇ ਨੂੰ ਖਾਣ ਦਿੰਦਾ ਨਹੀਂ ਹੈਗਾ ਨਾ। ਤੇ ਦੇਖੋ ਸਾਗ ਰੇਜੇ ਪੈ ਗਿਆ ਆ ਤੇ ਅੱਧਾ ਕੁ ਤਕਰੀਬਨ ਬਣ ਗਿਆ ਆ।
ਨਹੀਂ, ਉੱਚਾ ਹੋ ਗਿਆ ਲੱਗਦਾ ਮੈਨੂੰ ਕਾਫੀ।
ਰੋਟੀ ਪਾਣੀ ਸਾਡਾ ਹੋ ਗਿਆ ਤਾਂ ਅਸੀਂ ਗੁੜ ਵਾਲੀ ਚਾਹ ਵੀ ਬਣਾ ਕੇ ਪੀ ਲਈਏ ਮਗਰੋਂ, ਰੋਟੀ ਮਗਰੋਂ ਨਾ। ਤੇ
ਖਾਦ ਪਾਉਣ ਜਾਣਾ ਦਸ ਕਿਲੋ।
ਅੱਛਾ, ਅਗਿਆਰਿਆਂ ਦਾ ਚੁੱਲ੍ਹਾ ਭਰ ਗਿਆ ਐਨ, ਚੁੱਲ੍ਹੇ ਦੀ ਹੋ ਗਈ ਮੌਜ ਹੁਣ। ਪੈਸੇ ਖਰਚ ਆਰਾਮਦਾਰੀ ਹੁੰਦੀ ਇੱਦਾਂ ਕਿ ਸਾਡਾ ਚੁੱਲ੍ਹੇ ਤੋਂ ਬਗੈਰ ਸਰਦਾ ਨਹੀਂ ਹੈਗਾ ਨਾ। ਵਧੀਆ ਲੱਗਦਾ ਪਰ ਚੁੱਲ੍ਹਾ। ਪਾਣੀ ਵੈਸੇ ਜਿਹੜਾ ਘਰ ਦਾ ਸਾਗ ਹੁੰਦਾ ਪਾਣੀ ਘੱਟ ਹੀ ਪੀਂਦਾ ਆ, ਤਾਂ ਇੱਕ ਵਾਰੀ ਪਾਣੀ ਪਾਇਆ ਵਿੱਚ ਇਹਦੇ ਮੈਂ, ਦੋ ਵਾਰੀ ਪਾਇਆ, ਦੋ ਵਾਰੀ ਪਾਇਆ ਹਨਾ।
ਪਤਾ ਨਹੀਂ ਪਤਾ ਠੀਕ ਆ। ਭੋਲਾ ਤੇ ਕਿੱਥੋਂ ਆਇਆ? ਭੋਲਾ ਧਾਗਾ ਆ, ਧਾਗਾ ਟੋਪੀ ਦਾ
ਚਲੋ ਜੀ ਸਾਗ ਬਣਾ ਲਈ ਹੁਣ। ਹੂੰ ਵਾਲ ਆ, ਸੇਕ ਲੱਗਦਾ ਨਾ ਚੁੱਲ੍ਹੇ ਮੂਹਰੇ ਬੈਠਾ ਬਹੁਤ ਚਿਰ। ਤੁਸੀਂ ਵੀ ਭੈਣੋ ਇੱਦਾਂ ਸਾਗ ਬਣਾਇਆ ਕਰੋ, ਤਾਂ ਅੱਗ ਸੇਕਿਆ ਕਰੋ ਤੇ ਠੰਡ ਨਹੀਂ ਲੱਗਦੀ ਨਾਲੇ। ਕੱਲ੍ਹ ਦਾ ਪਰੌਂਠਾ ਸੀ, ਅੱਜ ਹੀ ਕਰ ਲਿਆ। ਵਾਹਿਗੁਰੂ। ਲਓ ਜੀ ਸਾਗ ਬਣ ਗਿਆ ਤੇ ਹੁਣ ਪਾ ਲਈ ਅੱਲਣ। ਤੇ ਵਾਹਿਗੁਰੂ ਵਾਹਿਗੁਰੂ। ਤੇ ਦੋ ਵਜੇ ਦਾ ਹੋ ਗਿਆ ਟਾਈਮ, ਸਵੇਰ ਦਾ ਅੱਠ ਵਜੇ ਦਾ ਰੱਖਿਆ ਸੀਗਾ ਤੇ ਦੁਪਹਿਰ ਦੇ ਦੋ ਵੱਜ ਗਏ ਆ। ਥੋੜਾ ਪਾਣੀ ਸੀ, ਚੱਲ ਮੈਂ ਕਿਹਾ ਸੁੱਕ ਜਾਵੇ ਤੇ ਫੇਰ ਹੀ ਲਾਉਂਦੇ ਇਹਨੂੰ। ਤੇ ਅਗਿਆਰਿਆਂ ਚੁੱਲ੍ਹਾ ਕਿੱਦਾਂ ਭਰ ਗਿਆ।
ਤੇ ਸਾਡੇ ਅੱਜ ਰਾਤ ਨੂੰ ਬਾਬਾ ਹੁੰਦਾ ਗੁਰਦੁਆਰਾ ਸਾਹਿਬ ਹੈ ਨਾ, ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਯਾਦ ਵਿੱਚ ਸੁਖਮਨੀ ਸਾਹਿਬ ਦੇ ਪਾਠ ਰੱਖ ਹੋਣੇ ਹੁਣ। ਤਿੰਨ ਵਜੇ ਤੋਂ ਰੱਖ ਹੋ ਜਾਣੇ ਆ, ਤੇ ਫਿਰ ਘੰਟਾ ਘੰਟੇ ਵਿੱਚ ਸੁਖਮਨੀ ਸਾਹਿਬ ਹੋ ਜਾਂਦਾ ਆ। ਤੇ ਫਿਰ ਬਾਅਦ ਚੋਂ ਸ਼ਾਮ ਨੂੰ ਰਹਿਰਾਸ ਹੋ ਕੇ ਫਿਰ ਕੀਰਤਨ ਹੋਣਾ, ਰਾਤ ਦਾ ਪ੍ਰੋਗਰਾਮ ਇੱਥੇ ਹੀ ਹੈ। ਤੇ ਫਿਰ ਵੀ ਅਸੀਂ ਚਲੋ ਪ੍ਰਬੰਧ ਕਰ ਲਿਆ ਆ, ਤੇ ਜਾਈਏ ਤਾਂ ਕੋਈ ਫਿਕਰ ਨਹੀਂ ਹੁੰਦਾ ਹੈਗਾ ਖਾਣ ਪੀਣ ਦਾ। ਵਾਹਿਗੁਰੂ। ਜਲਦੀ ਜਲਦੀ ਬਣ ਗਿਆ ਤਾਂ ਘੁਲ ਗਿਆ ਐਨ।
ਧੋਤੇ ਆ।
ਚੰਗੀ ਤਰ੍ਹਾਂ ਘੋਟੋ ਇਹਨੂੰ ਨਾ, ਵਿੱਚ ਪਾਣੀ ਨਾ ਹੋਵੇ ਬਸ ਇਹਦੇ।
ਐਨੂੰ ਕਰੀ ਸੋਹਣੀ ਮੁੰਡੀ।
ਹੋਰ ਤਾਂ ਵਧੀਆ। ਕੌਣ ਹੈ ਬਾਹਰ? ਅੱਛਾ ਉਧਰ।
ਪਾਪਾ ਬੋਲਦਾ ਪਿਆ, ਹੋਰ ਕੌਣ?
ਪਹਿਲਾਂ ਆਪਾਂ ਸਾਰਾ ਪਾ ਦੇਣਾ। ਲਓ ਜੀ, ਸਾਗ ਵੀ ਬਣ ਗਿਆ ਆਪਣਾ ਤੇ ਅਲਣ ਵੀ ਪਾਤਾ। ਵਾਹਿਗੁਰੂ। ਲਓ ਜੀ, ਸਾਗ ਘੁਲ ਗਿਆ ਇੱਕਦਮ ਤੇ ਬਣ ਗਿਆ ਮਲਾਈ। ਪੰਜਾਬੀਆਂ ਦੀ ਪਹਿਲੀ ਪਸੰਦ ਸਾਗ ਤੋਂ ਮਨ ਨਹੀਂ ਅੱਕਦਾ। ਹੋਰ ਆਪਾਂ ਦਾਲ ਸਬਜ਼ੀਆਂ ਖਾ ਲਈ ਤਾਂ ਆਪਣਾ ਮਨ ਅੱਕ ਜਾਂਦਾ ਨਾ। ਤੇ ਸ਼ਾਮ ਨੂੰ ਪ੍ਰੋਗਰਾਮ ਜਾਂਦੇ ਆ ਗੁਰਦੁਆਰਾ ਸਾਹਿਬ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਹੈ ਨਾ, ਤੇ ਅਨਾਉਂਸਮੈਂਟ ਹੋ ਰਹੀ ਆ। ਤੇ ਬਿਲਕੁਲ ਪਹੁੰਚਾਂਗੇ ਜ਼ਰੂਰ ਜੀ। ਵਾਹਿਗੁਰੂ। ਦੇਖੋ ਜੀ, ਅਗਿਆਨੀ ਦੀ ਅੱਗ ਨਹੀਂ ਬੁਝਦੀ ਹੈਗੀ, ਬਲਦੀ ਰਹਿੰਦੀ ਹੈ। ਤੇ ਹਜੇ ਵੀ ਕਿੰਨਾ ਕੰਮ, ਕੁਛ ਵੀ ਆਪਾਂ ਚੀਜ਼ ਬਣਾ ਸਕਦੇ ਹਾਂ ਉੱਪਰ ਚੁੱਲ੍ਹੇ ਦਾ ਇੰਨਾ ਫਾਇਦਾ। ਸਹੀ ਗੱਲ, ਸੇਵਾ ਚੱਲਦੀਆਂ ਪਈਆਂ।